ਅੱਜ ਮੈਨੂੰ ਕੀਰਤਜੀਤ ਦਾ ਫੋਨ ਆਇਆ। ਮੈਂ ਕਿਸੇ ਕੰਮ ਲਈ ਸ਼ਹਿਰ ਗਈ ਹੋਈ ਸੀ। ਆਖਣ ਲੱਗੀ, ਇੱਕ ਕੰਮ ਕਰੀਂ ਮੇਰਾ। ਕਿਹੜਾ ਕੰਮ ਸਖੀ? ਉਹੀ ਜਿਹੜੀ ਮੈਂ ਇੱਕ ਆਡੀਓ ਭੇਜੀ ਸੀ ਤੈਨੂੰ, ਜਿਹਦੇ ਵਿੱਚ ਤੇਰੀ ਸੱਸ ਮੈਨੂੰ ਗੱਲਾਂ ਕਹਿ ਰਹੀ ਸੀ ਤੇ ਮੇਰੇ ਘਰ ਵਾਲੇ ਦਾ ਚਾਚਾ ਵੀ ਆ ਕੇ ਮੈਨੂੰ ਬੋਲ ਰਿਹਾ ਸੀ। ਜਿਸ ਦਿਨ ਮੈਂ ਪੁਲਿਸ ਮੈਡਮ ਦੇ ਕਹਿਣ ਤੇ ਆਪਣੀ ਮਾਂ ਨਾਲ ਆਪਣੇ ਕੱਪੜੇ ਲੈਣ ਗਈ ਸੀ। ਉਸ ਨੂੰ ਥੋੜ੍ਹੀ ਜਿਹੀ ਕੱਟ ਦੇ ਜਿੱਥੇ ਮੇਰੀ ਸਕੂਟਰੀ ਦੀ ਆਵਾਜ਼ ਬਹੁਤ ਆ ਰਹੀ ਸੀ। ਕੱਲ੍ਹ ਨੂੰ ਜਾਣਾ ਹੈ, ਬੁਲਾਇਆ ਹੈ ਕੱਲ੍ਹ ਉੱਥੇ ਥਾਣੇ ਵਿੱਚ। ਓਹ ਠੀਕ ਹੈ, ਮੈਂ ਘਰ ਜਾ ਕੇ ਕਰ ਦਿੰਦੀ ਹਾਂ। ਮੈਂ ਘਰ ਆ ਉਹ ਆਡੀਓ ਇੱਕ ਵਾਰੀ ਫਿਰ ਸੁਣੀ। ਕਿੱਦਾਂ ਕੋਈ ਇੰਨਾ ਬੋਲ ਸਕਦਾ ਹੈ? ਸਾਫ਼ ਸੁਣ ਰਿਹਾ ਸੀ। ਕੀਰਤ ਦੀ ਸੱਸ ਆਖ ਰਹੀ ਸੀ, ਤੁਸੀਂ ਦੋਵੇਂ ਮਾਂ ਧੀ ਬਦਮਾਸ਼ੀਆਂ ਕਰਦੀਆਂ ਹੋ। ਤੁਹਾਡੀ ਤਾਂ ਹੈਸੀਅਤ ਤੱਕ ਨਹੀਂ ਸਾਡੇ ਬਰਾਬਰ ਬੈਠਣ ਦੀ। ਆਈਆਂ ਇਹ ਸੂਟ ਲੈਣ। ਕੀਰਤ ਦੇ ਪਤੀ ਦਾ ਚਾਚਾ ਆਖ ਰਿਹਾ ਸੀ, ਹੁਣ ਸਾਰੀ ਗੱਲ ਹੋਣੀ ਹੈ, ਪਰ ਪੁਲਿਸ ਅੱਗੇ ਹੋਣੀ ਹੈ ਤੇ ਬੰਦਿਆਂ 'ਚ ਹੋਣੀ ਹੈ। ਆਪਣੇ ਬਹਿ ਕੇ ਕਰਨ ਵਾਲੀ ਗੱਲ ਤਾਂ ਇਹ ਰਹੀ ਨਹੀਂ। ਤੁਸੀਂ ਮਾਂ ਧੀ ਪਤਾ ਨਹੀਂ ਕੀ ਸਮਝਦੀਆਂ ਹੋ ਆਪਣੇ ਆਪ ਨੂੰ। ਉਹ ਕੀਰਤ ਹੁਣਾਂ ਨੂੰ ਬਾਹਰੋਂ ਜਿੰਦਾ ਲਗਾ ਦਿੰਦਾ ਸੀ। ਕੀਰਤ ਦੀ ਮੰਮੀ ਦੇ ਬੋਲਣ ਤੇ ਕੀ ਕਰਦੀਆਂ ਆਈ ਪੁਲਿਸ ਨੂੰ ਫੋਨ। ਇੰਨੀ ਗੱਲ ਕਹਿਣ ਤੇ ਉਹ ਜਿੰਦਾ ਖੋਲ੍ਹ ਦਿੰਦਾ ਹੈ, ਕਿਉਂਕਿ ਕੀਰਤ ਵੀ ਵੀਡੀਓ ਬਣਾਉਣ ਲੱਗ ਜਾਂਦੀ ਹੈ। ਥੋੜ੍ਹੀ ਬਹਿਸ ਕਰਨ ਦੋਨੋਂ ਮਾਵਾਂ ਧੀਆਂ ਘਰ ਆ ਜਾਂਦੀਆਂ ਨੇ। ਦਰਅਸਲ ਕੀਰਤ ਦੇ ਸਹੁਰੇ ਘਰ ਵਾਲਿਆਂ ਨੂੰ ਪਤਾ ਨਹੀਂ ਹੁੰਦਾ ਕਿ ਕੀਰਤ ਫੋਨ ਵਿੱਚ ਰਿਕਾਰਡਿੰਗ ਕਰ ਰਿਹਾ ਹੈ। ਅਗਲੇ ਦਿਨ ਡੀਸੀ ਦਫ਼ਤਰ ਤੋਂ ਆ ਕੀਰਤ ਮੈਨੂੰ ਫੋਨ ਕਰਦੀ ਹੈ ਤੇ ਆਖਦੀ ਹੈ, ਕੀਰਤ, ਉਹਨਾਂ ਨੇ ਆਪ ਹੀ ਆਖ ਦਿੱਤਾ ਹੈ ਕਿ ਅਸੀਂ ਨਹੀਂ ਰੱਖਣੀ ਇਹ। ਹੋਰ ਕੋਈ ਗੱਲ ਨਹੀਂ ਕੀਤੀ। ਫਿਰ ਗੱਲ ਪੈਸਿਆਂ ਤੇ ਆ ਗਈ ਕਿ ਅਸੀਂ 4 ਲੱਖ ਦਾ ਫੈਸਲਾ ਕਰਨਾ ਹੈ। ਮੇਰੀ ਇੱਜ਼ਤ ਦਾ ਮੁੱਲ 4 ਲੱਖ ਲਾ ਰਹੇ ਨੇ। ਫਿਰ ਮੈਂ ਵੀ ਆਖ ਦਿੱਤਾ, ਬਸ ਤੂੰ ਮੈਨੂੰ 15 ਲੱਖ ਦੇ 60 ਖੇਤਾਂ ਦਾ ਮਾਲਕ, ਬਸ ਇੰਨੇ ਕੁ ਜੋਗਾ, ਜਾਂ ਫਿਰ ਆਪਣੀ ਭੈਣ ਮੇਰੇ ਘਰ ਛੱਡ ਜਾ ਓਨਾ ਸਮਾਂ ਜਿੰਨਾ ਚਿਰ ਮੈਂ ਬਸੀ ਹਾਂ, ਫਿਰ ਹਿਸਾਬ ਬਰਾਬਰ ਹੋਣਾ ਆਪਣਾ, ਤੁਸੀਂ ਵੀ ਖੁਸ਼ ਤੇ ਮੈਂ ਵੀ ਖੁਸ਼।
ਅੱਛਾ, ਠੀਕ ਹੈ। ਮੈਂ ਤੈਨੂੰ ਦੱਸਿਆ ਨਹੀਂ ਹਾਲੇ ਕਿ ਮੇਰੀ ਮਾਸੀ ਦੀ ਨੂੰਹ ਦੀ ਮਾਸੀ ਮੇਰੇ ਸਹੁਰੇ, ਜੋ ਮੇਰੇ ਸਹੁਰੇ ਘਰ ਵਿੱਚੋਂ ਹੀ ਮੇਰੇ ਨਾਲ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਮੇਰੀ ਕੋਈ ਗਲਤੀ ਨਹੀਂ, ਉਹ ਸਾਰੇ ਦੱਸਦੇ ਆ ਕਿ ਜਿੱਦਣ ਦੀ ਤੂੰ ਆਪਣੇ ਪੇਕੇ ਗਈ ਹੋਈ ਹੈ, ਉਸ ਦਿਨ ਤੋਂ ਬਾਅਦ ਅਸੀਂ ਜਦੋਂ ਵੀ ਕੀਰਤ ਘਰ ਵਾਲੇ ਨੂੰ ਦੇਖਿਆ, ਉਹਦੇ ਕੰਨਾਂ ਤੇ ਫੋਨ ਲੱਗੇ ਹੁੰਦੇ ਨੇ ਹਮੇਸ਼ਾ ਤੇ ਕਿਸੇ ਨਾਲ ਗੱਲ ਕਰਦਾ ਰਹਿੰਦਾ ਹੈ। ਅਸੀਂ ਪਤਾ ਕੀਤਾ ਕਿ ਕਿਹਦੇ ਨਾਲ ਗੱਲ ਕਰਦਾ ਹੈ, ਤਾਂ ਪਤਾ ਲੱਗਾ ਕਿ ਨਾਲ ਦੇ ਪਿੰਡ ਦੀ ਕੁੜੀ ਹੈ, ਜਿਸ ਨਾਲ ਇਸ ਦੀ ਸਕੂਲ ਪੜ੍ਹਦੇ ਦੀ ਹੀ ਗੱਲਬਾਤ ਹੈ ਤੇ ਉਹ ਇਹਨੇ ਪੱਕੀ ਰੱਖੀ ਹੋਈ ਹੈ। ਯਾਰ, ਜੇ ਗੱਲਬਾਤ ਸੀ ਉਸ ਨਾਲ ਹੀ ਵਿਆਹ ਕਰਵਾਉਂਦਾ, ਤੇਰੇ ਨਾਲ ਇਸ ਤਰ੍ਹਾਂ ਕਿਉਂ ਕੀਤੀ? ਤੇਰਾ ਸਮਾਂ ਹੀ ਨਹੀਂ, ਜ਼ਿੰਦਗੀ ਵੀ ਖਰਾਬ ਕਰ ਦਿੱਤੀ। ਹਾਂ, ਮੇਰੇ ਵੱਲ ਉੱਠਦੀਆਂ ਜਦੋਂ ਆਖਦੇ ਫੋਨ ਲੱਗਿਆ ਰਹਿੰਦਾ ਤਾਂ ਸਾਰਾ ਦਿਨ। ਦੱਸਣ ਵਾਲੇ ਨੇ ਦੱਸਿਆ ਕਿ ਇਹਦੀ ਮਾਂ ਨਹੀਂ ਸੀ ਮੰਨ ਰਹੀ ਉਹ ਕੁੜੀ ਨਾਲ ਵਿਆਹ ਕਰਾਉਣ ਨੂੰ, ਕਿਉਂਕਿ ਉਹ ਕੁੜੀ ਹੋਰ ਜਾਤ ਦੀ ਸੀ। ਮੇਰੇ ਘਰ ਵਾਲੇ ਦਾ ਮੇਰੇ ਨਾਲ ਵਿਆਹ ਹੋ ਗਿਆ ਸੀ, ਇਸ ਕਰਕੇ ਉਹ ਕੁੜੀ ਨੇ ਵੀ ਹੋਰ ਕਿਤੇ ਵਿਆਹ ਕਰਵਾ ਲਿਆ। ਪਰ ਉਸਨੇ ਇਸ ਦੇ ਕਹਿਣ ਤੇ 3 ਮਹੀਨਿਆਂ ਵਿੱਚ ਹੀ ਆਪਣੇ ਘਰ ਵਾਲੇ ਤੋਂ ਤਲਾਕ ਲੈ ਲਿਆ ਤੇ ਮੇਰੇ ਵਾਲੇ ਨੇ ਮੇਰੇ ਲਈ ਵੀ ਤਲਾਕ ਦੇ ਹਾਲਾਤ ਪੈਦਾ ਕਰ ਦਿੱਤੇ। ਇਹ ਤਾਂ ਬਹੁਤ ਚਲਾਕ ਨਿਕਲਿਆ, ਤੇਰੇ ਨਾਲ ਚਲਾਕੀ ਕਰ ਗਿਆ, ਉੱਪਰੋਂ ਝੂਠੇ ਇਲਜ਼ਾਮ ਲਗਾ ਦਿੱਤੇ ਤੇਰੇ ਤੇ। ਇਹੀ ਤਾਂ ਗੱਲ ਹੈ, ਮੇਰੀ ਜ਼ਿੰਦਗੀ ਕਿਉਂ ਖਰਾਬ ਕਰਨੀ ਸੀ? ਉਸਨੇ ਕਲੰਕ ਲਾਤਾ ਮੈਨੂੰ। ਕੱਲ੍ਹ ਨੂੰ ਤਲਾਕ ਲੈ ਮੈਂ ਹੋਰ ਕਿਤੇ ਵਿਆਹ ਕਰਵਾ ਲੈ ਗਈ, ਪਰ ਮੈਨੂੰ ਇਹ ਗੱਲ ਨਹੀਂ ਭੁੱਲਣੀ ਕਿ ਇਸ ਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ। ਚਾਹ ਕੇ ਵੀ ਨਹੀਂ ਭੁੱਲ ਸਕਦੀ। ਪੁਲਿਸ ਮੈਡਮ ਨੇ ਵੀ ਇਹੀ ਕਿਹਾ ਕਿ ਇੱਥੋਂ ਹੀ ਫੈਸਲਾ ਕਰ ਲਓ, ਕੇਸ ਬਹੁਤ ਲੰਬਾ ਚੱਲਣਾ ਹੈ। ਨਾ ਮੇਰੀ ਭੈਣ, ਹੁਣ ਰੋ ਨਾ, ਇਸ ਤਰ੍ਹਾਂ ਦੇ ਇਨਸਾਨ ਲਈ ਰੋਣ ਦਾ ਕੋਈ ਫਾਇਦਾ ਨਹੀਂ। ਰੋਇਆ ਉਸ ਲਈ ਜਾਂਦਾ ਹੈ ਜੋ ਇਸ ਦੇ ਲਾਇਕ ਹੋਵੇ। ਰੱਬ ਹੀ ਜਾਣੇ ਉਸ ਨੇ ਕਿਉਂ ਕੀਤਾ ਅਜਿਹਾ। ਇਸ ਤਰ੍ਹਾਂ ਹਾਲੇ ਤਾਂ ਸਭ ਕੁਝ ਸਮੇਂ ਤੇ ਹੀ ਪਤਾ ਲੱਗ ਗਿਆ। ਆਪਾਂ ਨੂੰ ਹੋਰ ਦੇਰ ਨਾਲ ਪਤਾ ਲੱਗਦਾ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਸਹੀ ਕਿਹਾ ਤੂੰ, ਪਰ ਕਲੰਕ ਤਾਂ ਮੈਨੂੰ ਲੱਗਾ ਕਿ ਵਿਆਹੀ ਸੀ ਮਾਪਿਆਂ ਨੇ। ਹੁਣ ਸੋਚਣ ਦਾ ਸਮਾਂ ਦਿੱਤਾ ਹੈ ਉਹਨਾਂ ਨੂੰ, ਅਗਲੇ ਵੀਰਵਾਰ ਨੂੰ ਪਤਾ ਲੱਗਣਾ ਹੁੰਦਾ ਹੈ। ਚੱਲ ਠੀਕ ਹੈ, ਹੁਣ ਮੈਂ ਕੰਮ ਕਰ ਲਵਾਂ। ਚੱਲ ਠੀਕ ਹੈ।
ਪਰ ਰੋਈਂ ਨਾ ਹੁਣ ਆਵੇ ਐਵੇਂ। ਚੱਲ ਬਾਏ ਕੀਰਤ। ਇੱਕ ਬੇਕਸੂਰ ਲੜਕੀ ਦੀ ਜ਼ਿੰਦਗੀ ਦਾ ਫੈਸਲਾ ਗਲਤ ਲੋਕਾਂ ਦੇ ਵੱਸ ਪੈ ਜਾਣ ਕਰਕੇ ਸੋਚਣ ਦੀ ਮਿਆਦ ਵਧਾ ਕੇ ਫਿਰ ਆਉਣ ਵਾਲੇ ਦਿਨਾਂ ਤੇ ਛੱਡ ਦਿੱਤਾ ਗਿਆ। ਦੇਖੋ ਕੀ ਫੈਸਲਾ ਹੁੰਦਾ ਹੁਣ। ਇਹ ਕਹਾਣੀ ਅਜੇ ਅਧੂਰੀ ਹੈ, ਬਾਕੀ ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਜ਼ਰੂਰ ਸੁਣੋ ਜੀ। ਚੈਨਲ ਨੂੰ Subscribe ਕਰਨਾ ਨਾ ਭੁੱਲਣਾ। ਧੰਨਵਾਦ ਜੀ।